ਹੈਲੋ,
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਬਾਬਾ ਜੀ ਗੋਰਾ ਬੋਲਦਾ ਜੀ।
ਆਓ ਚੱਕ ਗੋਰਾ।
ਹਾਂਜੀ, ਹੋਰ ਬਾਬਾ ਜੀ ਠੀਕ ਠਾਕ ਹੋ?
ਮਾਨ ਸਾਹਿਬ। ਹੋਰ ਮਹਾਰਾਜ?
ਅੱਛਾ ਜੀ, ਉਹ ਮੈਂ
ਮੈਂ ਉੱਥੇ ਸੀਗਾ ਮੰਦਿਰ 'ਚ ਸੀ।
ਮੈਂ ਕਿਹਾ ਮੈਂ ਬਾਬਾ ਜੀ ਦਾ ਹਾਲ ਚਾਲ ਪੁੱਛ ਲਵਾਂ ਨਾਲੇ।
ਹਾਏ ਹਾਏ ਹਾਏ।
ਹਾਂ, ਤੇ ਮੈਂ ਕਹਿਣਾ ਸੀਗਾ ਤੇ ਉਹ ਚਣੇ ਕਿੰਨੇ ਲੈਣੇ ਨੇ?
ਹੂੰ ਹੈਂ?
ਮੈਂ ਕਿਹਾ ਭੁੰਨੇ ਹੋਏ ਚਣੇ ਕਿੰਨੇ ਲੈ ਲਈਏ?
ਉਹ ਵੀਰੇ ਤੂੰ ਲੈ ਲਾ ਕਿਲੋ।
ਅੱਛਾ ਜੀ, ਗੁੜ?
ਆ ਜਾ ਚੱਲਦੇ ਹਾਂ। ਤੇ ਗੁੜ ਲੈ ਲਓ ਅੱਧਾ ਕਿਲੋ।
ਅੱਛਾ ਜੀ, ਉਹਨੂੰ ਕੀ ਕਰਨਾ ਫਿਰ, ਵਿੱਚ ਵਿੱਚ ਰਲਾਉਣਾ?
ਕਹਿੰਦਾ ਉਹ ਹਰ ਰੋਜ਼ ਇਹ ਮਿਲਾਉਣਾ ਹੁੰਦਾ ਕਹਿੰਦਾ।
ਅੱਛਾ, ਰੋਜ਼ ਹੀ ਰਲਾਉਣਾ। ਪਾਉਣਾ ਕਿੱਥੇ ਆ ਫਿਰ ਇਹ?
ਤੈਨੂੰ ਵੀਰੇ ਦੱਸਿਆ ਸੀਗਾ ਭੌਣ ਤੇ ਪਾਉਣਾ।
ਪਾਉਣ ਤੇ ਪਾਉਣਾ, ਬਸ ਠੀਕ ਆ ਜੀ, ਪਾਇਆ ਕਰੂੰਗਾ।
ਨਹੀਂ ਨਹੀਂ, ਪੂਰਾ ਫਾਰਮੂਲਾ ਸੁਣ ਲਾ।
ਹਾਂਜੀ।
ਉਹ ਜਿਹੜਾ ਮਤਲਬ ਦੱਬ ਨਾ ਦੇਈਂ। ਮੈਨੂੰ ਕੱਲ੍ਹ ਵਾਲੀ YouTube ਦੇ ਵਿੱਚ ਪਾਈ ਆ ਮੇਰੀ ਕਥਾ।
ਹਾਂਜੀ।
ਉਹਦੇ ਵਿੱਚ ਮਤਲਬ ਟੋਆ ਪੱਟ ਕੇ ਥੋੜਾ ਜਿਹਾ ਉਹ ਦੱਬਣੇ ਨੀ ਗੇ।
ਹਾਂਜੀ। ਹਾਂਜੀ।
ਉਹ ਕਹਿੰਦਾ ਮੁੱਠੀ ਭਰ ਕੇ ਉੱਤੇ ਰੱਖ ਦੇਣਾ ਟੋਆ ਜਿਹਾ ਬਣਾ ਕੇ।
ਅੱਛਾ ਜੀ।
ਤੇ ਉਹ ਟੋਏ ਦੇ ਵਿੱਚੋਂ ਉਹਨਾਂ ਨੇ ਚੱਕ ਕੇ ਉੱਤੇ ਨੂੰ ਲੈ ਜਾਣਾ ਹਨਾ।
ਹਾਂਜੀ ਹਾਂਜੀ।
ਤੇ ਤੇ ਉਹਦੇ ਕਰਕੇ ਵੀ ਫਿਰ ਉਹ ਹਰ ਰੋਜ਼ ਇੱਕ ਮੁੱਠੀ ਛੋਲਿਆਂ ਦੀ ਲੈਣੀ ਆ, ਉਹਦੇ ਵਿੱਚ ਇੱਕ ਗੋਲੀ ਗੁੜ ਦੀ ਰੋੜੀ,
ਇੱਕ ਚਣਿਆਂ ਦੀ ਹੋ ਗਈ, ਇੱਕ ਗੁੜ ਦੀ ਹੋ ਗਈ।
ਉਹ ਗੁੜ ਦੀ ਰੋੜੀ ਲੈ ਕੇ ਹੱਥ ਨਾਲ ਭੰਨਦੀ ਆ, ਹੱਥ ਨਾਲ ਭੰਨ ਲਾ ਜਾਂ ਉਹਨੂੰ ਹੱਥ ਨਾਲ ਕਰਕੇ ਬਾਅਦ ਚ ਉਹਨੂੰ ਮਿਕਸ ਦੋਏ ਹੱਥਾਂ ਨਾਲ ਕਰਕੇ ਕਰਨਾ।
ਹਾਂਜੀ।
ਤੇ ਉਹਦੇ ਬਾਅਦ ਚ ਮਤਲਬ ਉਹਨੂੰ ਦੇਸੀ ਘਿਓ ਲਾ ਦੇ ਜਾਂ ਜਾਂ ਮਤਲਬ ਸਰ੍ਹੋਂ ਦਾ ਤੇਲ ਪਾ ਦੇ ਦੋ ਤੁਪਕੇ।
ਹਾਂਜੀ ਹਾਂਜੀ ਹਾਂਜੀ।
ਇੱਕ ਤੁਪਕਾ ਹੀ ਪਾਉਣਾ ਕਹਿੰਦੇ, ਚਾਹੇ ਦੋ, ਫਿਰ ਉਹਦੇ ਨਾਲ ਕੌੜਾ ਹੋ ਜਾਂਦਾ ਵੀ ਜਿਵੇਂ ਆਪਾਂ ਕਹਿੰਦੇ ਹਾਂ ਕੌੜੀ ਆ।
ਹਾਂਜੀ ਹਾਂਜੀ।
ਤੇ ਉਹਦੇ ਕਰਕੇ ਫਿਰ ਉਹ ਜਾਂ ਸਵੇਰੇ ਪਾਉਣਾ ਜਾਂ ਸ਼ਾਮ ਨੂੰ।
ਅੱਛਾ ਜੀ।
ਤੇ ਦਿਨ ਛਿਪੇ।
ਹਾਂਜੀ, ਪਾਉਣਾ ਜਾਣੀ ਰੋਜ਼ ਆ।
ਹਾਂ, ਚਾਲੀ ਦਿਨ ਲਗਾਤਾਰ ਪਾਉਣਾ ਵੀਰੇ।
ਕੋਈ ਨੀ ਬਾਬਾ ਜੀ, ਕਰ ਦਿੰਦੇ ਆ, ਕੋਈ ਨੀ।
ਇਹਦੇ ਵਿੱਚ ਤੁਹਾਨੂੰ ਫਾਇਦਾ ਪਤਾ ਕੀ ਹੋਣਾ?
ਹਾਂਜੀ।
ਇੱਕ ਤਾਂ ਤੁਹਾਡਾ ਜਿਹੜਾ ਪੈਸਾ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਉਹਨੇ ਦਿੱਤਾ ਨੀ ਗਾ,
ਹਾਂਜੀ। ਹਾਂਜੀ।
ਤੇ ਉਹ ਪੈਸਾ ਤੁਹਾਨੂੰ ਵਾਪਸ ਮਿਲਣ ਲੱਗ ਜਾਣਾ।
ਅੱਛਾ ਜੀ।
ਜਦ ਹੀ ਅਗਲੇ ਨੇ ਕਹਿਣਾ ਆਹ ਤਾਂ ਕੰਮ ਕਰਿਆ ਵੀ ਪੈਸੇ ਚੱਕ।
ਹਾਂਜੀ। ਅੱਛਾ ਜੀ।
ਤੇ ਇੱਕ ਤੇਰੇ ਸ਼ਨੀ ਦੇਵ ਗ੍ਰਹਿ ਸਹੀ ਹੋਣਗੇ।
ਹਾਂਜੀ।
ਨੌ ਗ੍ਰਹਿਾਂ ਦਾ ਇਹ ਦਾਨ ਆ ਕਹਿ ਲਓ।
ਅੱਛਾ ਜੀ, ਆਹ ਦੇਖੋ ਹੁਣ ਮੇਰੀ ਗੱਲ ਸੁਣਿਓ, ਤੇ ਇੱਕ ਚਣੇ, ਇੱਕ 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 ਚਣੇ, ਇੱਕ ਗੁੜ, ਦੋ ਚੀਜ਼ਾਂ ਹੋ ਗਈਆਂ।
ਹਾਂਜੀ।
ਤੀਆ ਮਤਲਬ ਘਿਓ ਮਾੜਾ ਜਿਹਾ ਲਾ ਕੇ ਪਾ ਕੇ ਆਉਣਾ।
ਘਿਓ ਚਾਹੇ ਵੱਧ ਪਾ ਦੇ, ਤੇਲ ਰਗਣ ਤੁਪਕਾ ਹੀ ਲਾਈ।
ਅੱਛਾ, ਘਿਓ ਵੱਧ ਪਾ ਲਿਆ ਕਰਾਂ, ਤੇਲ ਤੁਪਕਾ ਕੁ। ਠੀਕ ਹੈ ਜੀ, ਰੋਜ਼ ਹੀ ਪਾਉਣਾ ਯਾਨੀ ਲਗਾਤਾਰ।
ਪਹਿਲਾਂ ਇੱਕ ਇੱਕ ਉਂਗਲੀ ਘਿਓ ਦੀ ਪਾਤੀ ਵਿੱਚ,
ਹਾਂਜੀ ਹਾਂਜੀ
ਤੇ ਉਹਦੇ ਨਾਲ ਵਧੀਆ ਟੇਸਟ ਬਣ ਜਾਂਦਾ ਹਰ ਇੱਕ। ਕਈ ਵਾਰ ਬਿਮਾਰ ਕੀੜਾ ਹੁੰਦਾ ਮੇਰੇ ਵਰਗਾ, ਉਹਨੂੰ ਵੀ ਆਨੰਦ ਆ ਜਾਂਦਾ।
ਹਾਂਜੀ ਹਾਂਜੀ।
ਇਹ ਕਰਨਾ ਵੀਰੇ ਬਸ।
ਚਲੋ ਕੋਈ ਨੀ, ਇੱਕ ਚਮਚਾ ਘਿਓ ਦਾ ਪਾ ਲਿਆ ਕਰਾਂਗੇ, ਇੱਕ ਇੱਕ ਉਂਗਲੀ ਤੇਲ ਦੀ।
ਹਾਂ, ਨਾ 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 ਨਾ, ਇੱਕ ਚੀਜ਼ ਪਾਉਣੀ ਆ।
ਅੱਛਾ ਜੀ, ਇੱਕ ਚੀਜ਼ ਪਾਉਣੀ ਆ, ਇਕੱਲਾ ਘਿਓ ਪਾ ਲਿਆ ਕਰਾਂਗੇ ਫਿਰ।
ਹਾਂ, ਪਹਿਲਾ ਮਤਲਬ ਇੰਨਾ ਨਹੀਂ ਪਾਉਣਾ, ਕਿਉਂਕਿ ਇੱਕ ਮੁੱਠੀ ਦੇ ਵਿੱਚ ਚਮਚਾ ਘਿਓ ਵੱਧ ਹੋ ਜਾਣਾ।
ਅੱਛਾ ਜੀ,
ਉਹ ਕਹਿ ਮਤਲਬ ਇੱਕ ਉਂਗਲੀ ਉਹ ਪਾਉਣੀ ਆ,
ਇੱਕ ਉਂਗਲੀ, ਠੀਕ ਆ ਠੀਕ ਆ
ਚਮਚੇ ਦਾ ਚੌਥਾ ਹਿੱਸਾ।
ਠੀਕ ਹੈ ਜੀ, ਠੀਕ ਆ।
ਹੋਰ ਕੋਈ ਪੁੱਛਣਾ ਵੀਰੇ ਪੁੱਛ ਲਾ।
ਬਸ ਮੈਂ ਤੁਹਾਨੂੰ ਆਹੀ ਪੁੱਛਣਾ ਸੀਗਾ, ਮੈਂ ਤਾਂ ਹੀ ਫੋਨ ਕਰਿਆ, ਮੈਂ ਬਾਬਾ ਜੀ ਨੂੰ ਪੁੱਛਣਾ।
ਤੇ ਉਹਦੇ ਵਿੱਚ ਇੱਕ ਮੰਤਰ ਜ਼ਰੂਰ ਪੜ੍ਹਨਾ, ਕੀੜਿਓ ਮਕੌੜਿਓ ਅੰਨ ਦਿਓ ਧਨ ਦਿਓ ਕੱਢਣ ਨੂੰ ਕੁਸੀਦਾ ਦਿਓ।
ਇੱਕ ਇੱਕ ਠੀਕ ਆ ਜੀ।
ਆਪਣਾ ਨੰਬਰ ਬੋਲਣਾ ਬਾਅਦ ਚ,
ਅੱਛਾ ਜੀ।
ਉਹਦੇ ਬਾਅਦ ਚ ਆਪਣਾ ਕੋਈ ਵੀ ਤਕਲੀਫ ਆ ਜਿਹੜੀ ਤੁਹਾਨੂੰ ਦਿੱਕਤ ਆਉਂਦੀ ਆ ਉਹ ਦੱਸ ਕੇ ਤੇ ਨੀਵੀਂ ਪਾ ਕੇ ਉਹ ਨਮਸਕਾਰ ਕਰ ਦਿੰਦੇ ਆ।
ਹਾਂਜੀ। ਨਹੀਂ, ਇਹ ਜਿਹੜਾ ਪਾਉਣਾ ਇੱਕੇ ਟਾਈਮ ਬੰਨ ਕੇ ਰੱਖਣਾ ਕਿ ਸੁਬਾਹ ਸ਼ਾਮ ਜਿਹੜਾ ਟਾਈਮ ਮਰਜ਼ੀ ਪਾ ਦੇ?
ਨਹੀਂ, ਮਤਲਬ ਇੱਕ ਟਾਈਮ ਰੱਖੇਗਾ ਤੈਨੂੰ ਸੱਤਰ ਪਰਸੈਂਟ ਫਲ ਮਿਲੂਗਾ।
ਇੱਕ ਟਾਈਮ ਹੀ ਰੱਖੀਏ, ਠੀਕ ਆ।
ਟਾਈਮ ਦੇ ਨਾਲ ਜਿਹੜੀ ਡਿਊਟੀ ਆ ਉਹ ਟਾਈਮ ਤੇ ਹੀ ਹੋਣੀ ਚਾਹੀਦੀ ਆ, ਭੁੱਖੇ ਨੂੰ ਟਾਈਮ ਤੇ ਮਿਲਣਾ ਚਾਹੀਦਾ ਵੀਰੇ।
ਨਾ ਨਾ ਠੀਕ ਹੈ ਜੀ, ਠੀਕ ਆ। ਚਲੋ ਫਿਰ ਸਵੇਰ ਦਾ ਟਾਈਮ ਰੱਖ ਲੈਂਦੇ ਹਾਂ।
ਹਾਂ, ਸਵੇਰ ਦਾ ਰੱਖ ਲਾ, ਸ਼ਾਮ ਦਾ ਰੱਖ ਲਾ, ਅੱਠ ਵਜੇ ਦਾ ਰੱਖ ਲਾ।
ਫਿਰ ਕਿੰਨੇ ਕੁ ਵਜੇ ਸਵੇਰ?
ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ,
ਅੱਛਾ ਜੀ, ਸ਼ਾਮ ਨੂੰ?
ਸ਼ਾਮ ਨੂੰ ਦਿਨ ਛਿਪਣ ਤੋਂ ਬਾਅਦ ਚ, ਜਿਹੜਾ ਮਰਜ਼ੀ ਟਾਈਮ ਰੱਖ ਲਾ।
ਬਾਬੇ ਸ਼ਾਮ ਸ਼ਾਮ ਦਾ ਰੱਖਦੇ ਆ।
ਆਓ ਵੀਰੇ, ਜਿਵੇਂ ਤੂੰ ਮੰਨ ਲਓ ਆਪਾਂ ਅੱਠ ਨੌ।
ਇੱਕ ਹੋਰ ਸੁਣ ਲਓ ਹੁਣ। ਹੈਲੋ, ਜਿਵੇਂ ਮੈਂ ਹੁਣ ਗੱਡੀ ਚਲਾਉਂਦਾ, ਮੈਨੂੰ ਗੇੜਾ ਮਿਲ ਜਾਂਦਾ ਕਈ ਵਾਰ,
ਹਾਂਜੀ, ਹਾਂ
ਜਿੱਥੇ ਮਰਜ਼ੀ ਪਾਉਣ ਮਿਲ ਜਾਵੇ ਉੱਥੇ ਹੀ ਪਾ ਦੇਵੇ ਕਿ ਇੱਕ ਜਗ੍ਹਾ ਤੇ ਪਾਉਣਾ?
ਹਾਂ, ਜੇ ਦਿਨੇ ਤਾਂ ਪਾਉਣਾ ਨਹੀਂ ਵੀਰੇ,
ਹਾਂਜੀ
ਜੇ ਤੂੰ ਰਾਤ ਨੂੰ ਬਣਾ ਕੇ ਰੱਖਦਾ, ਉੱਥੇ ਹੀ ਮੰਤਰ ਪੜ੍ਹ ਕੇ ਨੰਬਰ ਬੋਲ ਕੇ ਦੁੱਖ ਦੱਸਦਾ, ਫਿਰ ਜਾਂ ਮਰਜ਼ੀ ਪਾ ਦੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉੱਥੇ ਕੀੜਾ ਇੱਕ ਦੋ ਹੋਣੇ ਚਾਹੀਦੇ ਨੇ। ਜ਼ਿਆਦਾਤਰ ਕਿੱਥੇ ਪਾਉਣਾ? ਪਿੱਪਲ ਦੇ, ਬਰੋਟੇ ਦੇ, ਕਿੱਕਰ ਦੇ, ਇੱਥੇ ਦਰਖਤ ਦੇ ਥੱਲੇ ਮਤਲਬ ਕੀੜੇ ਹੁੰਦੇ ਨੇ।
ਹਾਂਜੀ ਹਾਂ, ਉੱਥੇ ਵੱਧ ਹੁੰਦੇ ਨੇ। ਹਾਂਜੀ ਹਾਂਜੀ ਹਾਂਜੀ, ਕਿੱਕਰ ਦੇ ਥੱਲੇ।
ਇਹ ਦੇਖ ਕੇ ਪਾਉਣਾ ਹੁੰਦਾ ਪਿੱਪਲ, ਬਰੋਟਾ, ਇਹਨਾਂ ਦੇ ਉੱਤੇ
ਜਾਣੀ ਪਾ ਜਾਣੀ ਪਾ ਜਿੱਥੇ ਮਰਜ਼ੀ ਦੇ।
ਕੋਈ ਇੱਕ ਤੋਂ ਨਾ ਬੇਸ਼ੱਕ ਪਾਈ,
ਬਸ ਠੀਕ ਆ ਠੀਕ ਆ, ਮੈਂ ਸਮਝ ਗਿਆ ਗੱਲ ਵੀ ਕਈ ਵਾਰ ਮੈਨੂੰ ਰਸਤੇ 'ਚ ਮਿਲ ਜਾਂਦੇ ਨੇ ਕਿਤੇ।
ਕਿਤੇ ਵੀ ਪਾ ਦੇ, ਪਰ ਰੋਡ ਤੇ ਨਹੀਂ ਪਾਉਣਾ ਵੀਰੇ,
ਠੀਕ ਆ ਜੀ, ਠੀਕ ਆ।
ਕਿਉਂਕਿ ਉਹ ਮਰ ਗਏ ਫਿਰ ਖਾ ਕੇ ਆਪਣਾ ਮਾੜਾ ਹਾਲ ਹੋ ਜਾਣਾ।
ਨਾ ਨਾ ਠੀਕ ਆ ਠੀਕ ਆ ਠੀਕ ਆ ਠੀਕ ਆ।
ਚੰਗਾ ਵੀਰੇ, ਫਤਿਹ।
ਓਕੇ ਜੀ।